ਸਾਡੇ 'ਚ ਬਦਲੇ ਦੀ ਮਨ ਭਾਵਨਾ ਪੱਕੀ ਹੈ। ਸਾਡੀ Kulwinder Kaur ਨੇ ਜਵਾਬ ਦਿੱਤਾ ਵੀ ਗਾਹਾਂ ਨੂੰ ਸੌ ਵਾਰੀ ਸੋਚ ਕੇ ਬੋਲੂ ਪੰਜਾਬੀਆਂ ਦੇ ਖਿਲਾਫ। ਅਸੀਂ ਉਸ ਪਰਿਵਾਰ ਦੇ ਨਾਲ ਖੜੇ ਹਾਂ। ਕੋਈ ਸਾਨੂੰ ਸੰਘਰਸ਼ ਦੀ ਲੋੜ ਪਈ ਤਾਂ ਅਸੀਂ ਸੰਘਰਸ਼ ਵੀ ਲੜਾਂਗੇ, ਮਤਲਬ ਜਿੰਨੀ ਵੀ ਹੋਈ ਮਦਦ ਅਸੀਂ ਜੱਜ ਕੇ ਕਰਾਂਗੇ।
ਜੀ।
ਜੇ ਪੰਜਾਬ ਸਰਕਾਰ ਨੇ ਕੋਈ ਵੱਧ ਪਰਚਾ ਦਰਜ ਕਰਨ ਦੀ ਕੋਰਟ ਕਰੀ ਜਾਂ ਕਰਤਾ ਤਾਂ ਉਹਦੇ ਖਿਲਾਫ ਅਸੀਂ ਸੰਘਰਸ਼ ਲੜਾਂਗੇ।
ਜੀ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਬੀਤੇ ਕੱਲ ਇੱਕ ਸੀਐਸ ਦੀ ਮਹਿਲਾ ਮੁਲਾਜ਼ਮ Kulwinder Kaur ਦੇ ਵੱਲੋਂ ਜਿਹੜਾ ਜਿਸ ਤਰ੍ਹਾਂ ਦੇ ਨਾਲ ਥੱਪੜ ਜੜਿਆ ਗਿਆ Kangana Ranaut ਨੂੰ, ਕਿਉਂਕਿ ਉਹ ਕਹਿੰਦੇ ਨੇ ਕਿ ਕਿਸਾਨੀ ਧਰਨੇ ਵੇਲੇ ਇਹ ਸਾਡੀਆਂ ਮਾਵਾਂ ਭੈਣਾਂ ਨੂੰ ਉਲਟਾ ਬੋਲੇ ਸੀ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਹੀ ਆ, ਉਹ ਅੰਦੋਲਨ ਚੱਲਿਆ ਉਦੋਂ ਇਹ ਕੰਗਣਾ ਖਾਸਾ ਉਲਟ ਸੁਲਟ ਬੋਲਦੀ ਰਹੀ ਹੈ ਵੀ ਇਹ ਸੌ ਸੌ ਰੁਪਏ ਦਿਹਾੜੀ ਤੇ ਆਉਂਦੀਆਂ ਨੇ।
ਜੀ। ਜੀ।
ਹੁਣ ਪ੍ਰੈਸ ਨੂੰ ਵੀ ਸਾਰਾ ਪਤਾ ਵੀ ਕੀ ਲੋਕ ਦਿਹਾੜੀ ਤੇ, ਜਿਹੜੇ ਬਾਨਵੇਂ ਪਰਸੈਂਟ ਲੋਕਾਂ ਨੇ ਉਸ ਅੰਦੋਲਨ ਦੇ ਵਿੱਚ ਯੋਗਦਾਨ ਪਾਇਆ।
ਜੀ।
ਤੇ ਮਤਲਬ ਇਹੋ ਜਿਹੀ ਗੱਲ ਬੋਲਣੀ ਫਿਰ ਗੁੱਸਾ ਤਾਂ ਹੁੰਦਾ। ਉਹ ਸਾਰੇ ਪਰਿਵਾਰ ਮਤਲਬ ਦਿੱਲੀ ਦੇ ਵਿੱਚ ਸੀ।
ਹੂੰ।
ਉਹ ਕੁੜੀ Kulwinder Kaur ਆਪ ਬੋਲੀ ਆ ਵੀ ਮੇਰਾ ਸਾਰਾ ਪਰਿਵਾਰ, ਮੇਰੀ ਮਾਂ ਉੱਥੇ ਸੀਗੀ।
ਜੀ।
ਉਹ ਜਜ਼ਬਾਤ ਨੇ, ਜਜ਼ਬਾਤਾਂ ਦੇ ਵਿੱਚ ਗੁੱਸਾ ਆ ਜਾਂਦਾ ਹੈਗਾ, ਮਤਲਬ ਗੁੱਸਾ ਫਿਰ ਨਹੀਂ ਕੰਟਰੋਲ ਹੁੰਦਾ ਨੌਜਵਾਨ ਨੇ ਨੌਜਵਾਨਾਂ ਤੋਂ।
ਹੂੰ। ਹੂੰ।
ਠੀਕ ਹੈ ਨਾ ਗੱਲ। ਪਹਿਲਾਂ ਤਾਂ ਕੰਗਣਾ ਨੂੰ ਸੋਚਣਾ ਚਾਹੀਦਾ ਸੀਗਾ ਵੀ ਮਤਲਬ ਇਹੋ ਜਿਹੀਆਂ ਗੱਲਾਂ ਨਹੀਂ ਬੋਲਣੀਆਂ ਚਾਹੀਦੀਆਂ।
ਜੀ।
ਪਰ ਅਸੀਂ ਸੰਯੁਕਤ ਕਿਸਾਨ ਮੋਰਚਾ, ਸਾਡੀ ਗੱਲਬਾਤ ਸਾਰਿਆਂ ਦੀ ਹੋ ਗਈ, ਅਸੀਂ ਮਤਲਬ Kulwinder Kaur ਦੇ ਨਾਲ ਆ।
ਜੀ। ਜੀ।
ਕੋਈ ਸਾਨੂੰ ਸੰਘਰਸ਼ ਦੀ ਲੋੜ ਪਈ ਤਾਂ ਅਸੀਂ ਸੰਘਰਸ਼ ਵੀ ਲੜਾਂਗੇ, ਮਤਲਬ ਜਿੰਨੀ ਵੀ ਹੋਈ ਮਦਦ ਅਸੀਂ ਜੱਜ ਕੇ ਕਰਾਂਗੇ।
ਜੀ। ਜੀ।
ਤੇ ਅਸੀਂ ਇੱਕ ਮੈਂ ਤੁਹਾਡੇ ਨਾਲ ਇਹੀ ਬੇਨਤੀ ਕਰਨਾ ਚਾਹੁੰਦਾ, ਥੱਪੜ ਦੀ ਬਣਦੀ ਹੁੰਦੀ ਆ ਸੱਤ ਇਕਵੰਜਾ, ਸੱਤ ਇਕਵੰਜਾ ਲਾ ਲਓ, ਤੇਈ ਚੌਵੀ ਲਾ ਲਓ, ਐਦੋਂ ਵੱਧ ਨਹੀਂ ਬਣਦੀ ਥੱਪੜ ਦੀ।
ਜੀ। ਹੂੰ।
ਥੱਪੜ ਕੋਈ ਵੀ ਕਿਸੇ ਦੇ ਮਾਰੇ, ਕਿਉਂ ਜੇ ਤਿੱਖੀ ਧਾਰ ਮਾਰਾਂਗੇ ਫੇਰ ਛੱਬੀ ਬਣੂਗੀ, ਜ਼ਿਆਦੇ ਫੇਰ ਤਿੰਨ ਸੌ ਸੱਤ ਬਣੂਗੀ, ਫੇਰ ਜੇ ਬੰਦਾ ਮਾਰ ਦਾਂਗੇ ਤਿੰਨ ਸੌ ਦੋ ਬਣੂਗੀ।
ਜੀ। ਜੀ।
ਥੱਪੜ ਹੈ ਇਹ।
ਜੀ।
ਪੰਜਾਬ ਸਰਕਾਰ ਨੇ ਤਾਂ ਮਤਲਬ ਪਰਚਾ ਦਰਜ ਕਰਨਾ ਹੈ।
ਜੀ।
ਪੰਜਾਬ ਸਰਕਾਰ ਸੱਤ ਇਕਵੰਜਾ ਤੋਂ ਵੱਧ ਨਹੀਂ ਕਰ ਸਕਦੀ, ਤੇ ਜੇ ਦੂਗਾ ਕਰੂ ਤਾਂ ਪੰਜਾਬ ਸਰਕਾਰ ਦੇ ਖਿਲਾਫ ਕਰਾਂਗੇ ਅਸੀਂ।
ਜੀ। ਜੀ।
ਮਤਲਬ ਨੌ ਤਰੀਕ ਦੀ ਸਾਡੀ ਮੋਰਚੇ ਦੀ ਮੀਟਿੰਗ ਹੈ, ਸ਼ਾਇਦ ਉਹ ਤੋਂ ਪਹਿਲਾਂ ਵੀ ਸੱਦੀ ਜਾ ਸਕਦੀ ਹੈ, ਕੱਲ੍ਹ ਨੂੰ ਵੀ ਸੱਦੀ ਜਾ ਸਕਦੀ ਹੈ।
ਜੀ।
ਹੁਣ ਨੌ ਦੀ ਰੱਖੀ ਹੋਈ ਹੈ ਮੀਟਿੰਗ, ਉਹ ਤੇ ਜੱਜ ਕੇ ਵਿਚਾਰਿਆ ਜਾਊ।
ਜੀ। ਜੀ।
ਇਸ ਕੋਲ ਜੇ ਪੰਜਾਬ ਸਰਕਾਰ ਨੇ ਕੋਈ ਵੱਧ ਪਰਚਾ ਦਰਜ ਕਰਨ ਦੀ ਕੋਰਟ ਕਰੀ ਜਾਂ ਕਰਤਾ ਤਾਂ ਉਹਦੇ ਖਿਲਾਫ ਅਸੀਂ ਸੰਘਰਸ਼ ਲੜਾਂਗੇ।
ਜੀ। ਜੀ।
ਸੱਤ ਇਕਵੰਜਾ ਤੋਂ ਵੱਧ ਬਣਦੀ, ਸੱਤ ਇਕਵੰਜਾ ਕਰਨ।
ਜੀ।
ਚਲੋ ਨੌਕਰੀ ਤੋਂ ਜਿੰਨਾ ਕੋਈ ਸਸਪੈਂਡ ਹੁੰਦੀ ਆ, ਗਾਹਾਂ ਬਹਾਲ ਹੁੰਦੀ ਆ, ਉਹ ਕੇਸ ਚੱਲੂਗਾ, ਕਰ ਲਾਂਗੇ।
ਜੀ।
ਠੀਕ ਹੈ ਵੀ ਅਸੀਂ ਉਸ ਪਰਿਵਾਰ ਦੇ ਨਾਲ ਖੜੇ ਹਾਂ।
ਹੂੰ।
ਠੀਕ ਹੈ, ਜਜ਼ਬਾਤ ਨੇ, ਇਹ ਇੱਕ ਗੱਲ ਨੂੰ ਸੁਣ ਲੈਣ।
ਜੀ।
ਘੱਟੋ ਘੱਟ ਜਿਹੜਾ ਗਵਰਨਰ ਹੁੰਦਾ ਹੈ, ਗਵਰਨਰ ਉਸ ਬੰਦੇ ਨੂੰ ਲਾਇਆ ਜਾਂਦਾ ਜਿਹੜਾ ਦਿਮਾਗ ਵਾਲਾ ਬੰਦਾ ਹੁੰਦਾ।
ਜੀ।
ਉਹ ਇੱਕ ਗਵਰਨਰ ਮੇਰੇ ਨਾਂ ਤੋਂ ਉਹਦੇ ਨਿਕਲ ਗਿਆ ਚੇਤੇ ਉਹਦਾ, ਤੇ ਉਹਨੇ ਬੋਲਿਆ ਸੀ, ਕਹਿੰਦਾ ਇਹ ਤਿੰਨ ਸੌ ਬਰਾ ਨਹੀਂ ਭੁੱਲਦੇ, ਇਹ ਜਿਹੜੀ ਕੌਮ ਹੈ, ਇਹਨੂੰ ਪੰਜਾਬੀ ਕਹਿ ਦੋ, ਸਿੱਖ ਕਹਿ ਦੋ, ਕੁਛ ਵੀ ਕਹਿ ਦੋ, ਇਹ ਸਾਡਾ ਪੁਰਾਣਾ ਇਤਿਹਾਸ ਹੈ।
ਜੀ। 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 ਹੂੰ।
ਜੇ ਊਧਮ ਸਿੰਘ ਜਾ ਕੇ ਏਡੀ ਦੂਰ ਜਾ ਕੇ ਉਹ ਵਾਕਾ ਕਰ ਸਕਦਾ ਜਾਂ ਸਾਰਾ ਕੋਈ ਬਦਲਾ ਲੈ ਸਕਦਾ ਹੈਗਾ, ਜੇ ਦਰਬਾਰ ਸਾਹਿਬ ਦਾ ਬਦਲਾ ਲੈ ਸਕਦੇ ਆ, ਕਦੋਂ ਵੀ ਕਿਸੇ ਨੇ ਸਾਡੇ ਤੇ ਕੋਈ ਹਮਲਾ ਕਰਿਆ, ਸਾਡੇ 'ਚ ਬਦਲੇ ਦੀ ਮਨ ਭਾਵਨਾ ਪੱਕੀ ਹੈ, ਉਹਨੂੰ ਅਸੀਂ ਮੂੰਹ ਤੋਂ ਮੂੰਹ ਤੋੜਵਾਂ ਜਵਾਬ ਪੰਜਾਬੀ ਕਹਿ ਦਈਏ, ਸਿੱਖ ਕਹਿ ਦਈਏ, ਦਿੰਦੇ ਹਾਂ।
ਜੀ। ਹਾਂ। ਜੀ। ਹੂੰ।
ਤੇ ਉਹ ਸਾਡੀ Kulwinder Kaur ਨੇ ਜਵਾਬ ਦਿੱਤਾ ਵੀ ਗਾਹਾਂ ਨੂੰ ਸੌ ਵਾਰੀ ਸੋਚ ਕੇ ਬੋਲੂ ਪੰਜਾਬੀਆਂ ਦੇ ਖਿਲਾਫ।
ਜੀ।
ਇਕੱਲੇ ਅਸੀਂ ਨਹੀਂ ਹੱਕ 'ਚ ਖੜੇ, ਅੱਜ ਹਰਿਆਣੇ ਦੇ ਵਿੱਚੋਂ ਬਿਆਨ ਆਈ ਜਾਂਦੇ ਨੇ ਕਿਸਾਨ ਲੀਡਰਾਂ ਦੇ, ਉਹਨਾਂ ਨੇ ਜੱਸ ਕੇ ਕਿਹਾ ਵੀ ਅਸੀਂ ਨਾਲ ਖੜੇ ਆ, Kulwinder Kaur ਦੇ ਨਾਲ ਖੜੇ ਆ ਹਰਿਆਣੇ।
ਜੀ। ਜੀ ਜੀ।
ਸੰਯੁਕਤ ਮੋਰਚੇ ਖੜਾ ਭਾਰਤ ਦੇ ਨਾਲ, ਕੋਈ ਚਿੰਤਾ ਕਰਨ ਵਾਲੀ ਗੱਲ ਨਹੀਂ।
ਜੀ।
ਇਹ ਜੋ ਕੁਝ ਵੀ ਹੋਇਆ ਮੇਰੇ ਹਿਸਾਬ 'ਚ ਠੀਕ ਹੋਇਆ।
ਅੱਛਾ, ਜਿ- ਜਿਸ ਤਰ੍ਹਾਂ ਦੇ ਨਾਲ ਅ, ਇਹ ਘਟਨਾਕ੍ਰਮ ਹੁੰਦਾ, ਇਸ ਘਟਨਾਕ੍ਰਮ ਤੋਂ ਬਾਅਦ ਵੀ ਜਿਵੇਂ ਤੁਸੀਂ ਕਿਹਾ ਕਿ ਬੋਲਬਾਣੀ ਇਸ ਤੋਂ ਬਾਅਦ ਸੌ ਵਾਰੀ ਸੋਚ ਕੇ ਬੋਲੂ, ਪਰ ਉਸ ਤੋਂ ਬਾਅਦ ਹੀ Kangana Ranaut ਦਾ ਜਿਹੜਾ ਤ- ਬਿਆਨ ਸ- ਤੁਰੰਤ ਹੀ ਜਿਹੜਾ ਆ ਜਾਂਦਾ, ਉਹ ਕਹਿੰਦੇ ਨੇ ਕਿ ਜਿਹੜਾ ਪੰਜਾਬ ਦੇ ਵਿੱਚ ਅੱਤਵਾਦ, ਉਗਰਵਾਦ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ, ਉਹਨੂੰ ਕਿਵੇਂ ਠੱਲ ਪਾਈ ਜਾਵੇ।
ਹੂੰ।
ਮਤਲਬ ਉਸ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਇਹਨੂੰ ਅੱਤਵਾਦ ਦੇ ਨਾਲ ਜਾਂ ਉਗਰਵਾਦ ਦੇ ਨਾਲ ਜੋੜਨਾ?
ਇਹ ਇੱਕ ਥੱਪੜ ਮਾਰਿਆ, ਮੇਰੀ ਗੱਲ ਸੁਣੋ ਤਾਂ ਸਾਨੂੰ ਤਾਂ ਪੰਜਾਬੀਆਂ ਨੂੰ ਅੱਤਵਾਦੀ ਕਹਿਣ, ਨਕਸਲਾਈਟ ਕਹਿਣ, ਕੁਝ ਵੀ ਕਹਿਣ, ਤੇ ਪਰ ਜਿਹੜੇ ਇਹ ਇਹਨਾਂ ਦੇ ਗੁੰਡੇ ਮੁਸਲਮਾਨਾਂ ਤੇ ਹਮਲੇ ਕਰਦੇ ਨੇ, ਨੰਗੀਆਂ ਕਰਕੇ ਔਰਤਾਂ ਨੂੰ ਮਤਲਬ ਘੁਮਾਉਂਦੇ ਨੇ, ਕੀ ਉਹ ਅੱਤਵਾਦੀ ਨਹੀਂ ਹੈਗੇ?
ਜੀ। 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 ਜੀ।
ਮੈਂ ਕਹਿਣਾ ਵੀ ਮਤਲਬ ਉਹ ਉਹ ਜਿਹਾ ਕੁਛ ਤਾਂ ਕਰਿਆ ਨਹੀਂ, ਇੱਕ ਥੱਪੜ ਹੀ ਮਾਰਿਆ ਨਾ।
ਹਾਂ।
ਜੇ ਆਪਾਂ ਗੱਲ ਕਰ ਲਈਏ, ਇਹਨਾਂ ਦੇ ਤਾਂ ਗੁੰਡਿਆਂ ਨੇ ਬਹੁਤ ਵੱਡਾ ਘੱਟ ਗਿਣਤੀਆਂ ਦੇ ਖਿਲਾਫ ਤਿੰਨ ਸੌ ਸੱਤਰ ਧਾਰਾ ਤੋੜਨੀ, ਕਿੰਨਾ ਮਤਲਬ ਸਰਕਾਰ ਨੇ, ਉਹ ਉਹ ਅੱਤਵਾਦੀ ਨਹੀਂ ਹੈਗੇ ਜਿਹੜੇ ਮਤਲਬ ਆਉਣ ਹਾਰ ਦਾ ਕਰਾਰੀ ਹਾਰ ਤਾਂ ਹੀ ਮਿਲੀ ਆ ਮੋਦੀ ਨੂੰ, ਜਿਹੜਾ ਕਿਸੇ ਨੂੰ ਪੁੱਛਦਾ ਨਹੀਂ ਤੇ ਅੱਜ ਵਿਚਾਲੇ ਲਮਕਿਆ ਖੜਾ ਹੈਗਾ।
ਜੀ। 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 ਜੀ।
ਮੇਰਾ ਖਿਆਲ ਆ ਵੀ ਅਸੀਂ ਜੇ ਉਹਨੇ ਇਹ ਬਿਆਨ ਵੀ ਦਿੱਤਾ ਦੁਬਾਰੇ ਦੇ ਸਾਡੇ ਖਿਲਾਫ ਪੰਜਾਬੀਆਂ ਦੇ, ਉਹ ਵੀ ਨਿੰਦਣ ਨਿੰਦਣਯੋਗ ਹੈਗਾ, ਉਹ ਨਿੰਦਿਆ ਕਰਦੇ।
ਜੀ। ਜੀ ਪ੍ਰਧਾਨ ਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।